Lahore ਦਾ ਜਿਹੜਾ ਗੇਟ ਆ, ਉਹਦਾ ਨਾਂ Alamgiri ਦਰਵਾਜ਼ਾ ਆ। ਮੇਰਾ ਉਹ ਦਰਵਾਜ਼ਾ ਵੇਖਣ ਦੀ ਬੜੀ ਤਮੰਨਾ ਸੀ। ਤੈਨੂੰ ਦੱਸ ਹੀ ਨਹੀਂ ਸਕਦਾ ਵੀ ਜਿੱਥੇ ਮੈਂ ਖਲੋਤਾ ਉੱਥੇ ਕੌਣ ਖੜ੍ਹਾ ਸੀ ਤੇ ਇਹ ਦਰਵਾਜ਼ਾ ਸਾਡੇ ਲਈ ਕੀ ਆ। ਕਹਿੰਦਾ, ਮੈਨੂੰ ਦੱਸੋ, ਗਾਈਡ ਉੱਥੋਂ ਦਾ। ਮੈਂ ਕਿਹਾ, ਕੋਈ ਵੇਲਾ ਸੀਗਾ ਵੀ 1798 ਦੇ ਵਿੱਚ ਜਿੱਥੇ ਮੈਂ ਖੜ੍ਹਾ, ਇੱਥੇ ਕਦੀ ਮਹਾਰਾਜਾ ਰਣਜੀਤ ਸਿੰਘ ਖੜ੍ਹਾ ਸੀ ਤੇ ਇਸ ਦਰਵਾਜ਼ੇ ਦੇ ਅੰਦਰ ਸ਼ਾਹ ਜ਼ਮਾਂ ਸੀ, ਅਬਦਾਲੀ ਦਾ ਪੋਤਰਾ। ਤੇ ਮਹਾਰਾਜਾ ਰਣਜੀਤ ਸਿੰਘ ਨੇ ਵੰਗਾਰਿਆ ਸੀ ਵੀ ਬਾਹਰ ਨਿਕਲ ਅਬਦਾਲੀ ਦਿਆ ਪੋਤਰਿਆ, ਤੈਨੂੰ ਚੜ੍ਹਤ ਸਿੰਘ ਦਾ ਪੋਤਰਾ ਵੰਗਾਰਦਾ। ਤੇਰਾ ਦਾਦਾ ਕਹਿੰਦਾ ਸੀ ਅਹਿਮਦ ਸ਼ਾਹ ਅਬਦਾਲੀ ਵੀ ਮੈਂ ਨਹੀਂ ਆਊਂਗਾ, ਪਰ ਮੇਰੇ ਪੋਤੇ ਪੜਪੋਤੇ ਚੜ੍ਹ ਕੇ ਆਉਂਦੇ ਰਹਿਣਗੇ। ਲੈ ਆ ਗਿਆ ਮੈਂ, ਚੜ੍ਹਤ ਸਿੰਘ ਦਾ ਪੋਤਰਾ, ਬਾਹਰ ਨਿਕਲ। ਮੈਂ ਕਿਹਾ, ਮੈਂ ਉਹ ਫੀਲ ਕਰ ਰਿਹਾ ਸੀ ਚੀਜ਼। ਮੇਰੇ ਹੱਥ, ਮੈਂ ਕਿਹਾ, ਇਸ ਕਰਕੇ ਨਹੀਂ ਜੁੜੇ ਵੀ ਇਹ ਦਰਵਾਜ਼ਾ, ਮੇਰੇ ਹੱਥ ਇਸ ਕਰਕੇ ਜੁੜੇ ਕਿ ਕਦੀ ਇਹਨੂੰ ਜਿੱਤਿਆ ਸੀ ਅਸੀਂ। ਇੱਥੇ ਬਹਿ ਕੇ ਕਦੀ 42 ਸਾਲ ਅਸੀਂ ਉਹ ਰਾਜ ਕੀਤਾ ਆ, ਇਸ ਤਖਤ ਉੱਤੇ ਬਹਿ ਕੇ, ਜਿਹੜੇ ਰਾਜ ਦਾ ਸਾਨੀ ਪੂਰੀ ਦੁਨੀਆ 'ਚ ਅੱਜ ਕੋਈ ਨਹੀਂ ਆ, ਉਹਦੀ ਮਿਸਾਲ ਨਹੀਂ ਮਿਲਦੀ।